ਕੌਰ ਜਸਵੰਤ ਦੀ ਇਹ ਰਚਨਾ ਬਿਲਕੁਲ ਅੱਜ ਦੇ ਸਮੇਂ ਤੇ ਢੁਕਦੀ ਕਹਾਣੀ ਅਸਲੀ ਭੈਣ। ਮੰਨਦੇ ਹਾਂ ਅਸੀਂ ਸਭ ਅੱਜ ਕੱਲ੍ਹ ਬੜੇ ਆਧੁਨਿਕ ਹੋ ਗਏ ਹਾਂ। ਜਦੋਂ ਕੋਈ ਸਾਡੇ ਕੋਲ ਪੁਰਾਣੀ ਜਿਹੀ ਗੱਲ ਕਰੇ ਤਾਂ ਅਸੀਂ ਅਕਸਰ ਉਸਨੂੰ ਟੋਕਦੇ ਹੋਏ ਆਖਦੇ ਹਾਂ, ਦੁਨੀਆ ਚੰਦ ਤੇ ਪਹੁੰਚ ਗਈ ਤੇ ਤੂੰ ਅਜੇ ਇੱਥੇ ਹੀ ਤੁਰਿਆ ਫਿਰਦਾ ਹੈ ਜਾਂ ਤੁਰੀ ਫਿਰਦੀ ਹੈ। ਅਸੀਂ ਨਵੇਂ ਜ਼ਮਾਨੇ ਦੇ ਹਾਂ, ਪੁਰਾਣੀਆਂ ਗੱਲਾਂ ਆਖ ਵਿਛੜੇ ਜਿਹੇ ਪਿਛੜੇ ਜਿਹੇ ਥੋੜ੍ਹਾ ਹੀ ਅਖਵਾਵਾਂਗੇ। ਮੈਂ ਤਾਂ ਉਹਨਾਂ ਲੋਕਾਂ ਦੀ ਗੱਲ ਜ਼ਰੂਰ ਕਰਾਂਗੀ। ਕਿਉਂ ਨਾ ਕਰਾਂ, ਮੇਰੇ ਦਾਦੇ ਪੜਦਾਦੇ ਵੀ ਉਸੇ ਜ਼ਮਾਨੇ ਦੇ ਸਨ ਜਿਨ੍ਹਾਂ ਨੂੰ ਅਸੀਂ ਆਪਣੇ ਗੁਰੂ ਮੰਨਦੇ ਹਾਂ। ਬਾਬਾ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ, ਸਾਡੇ ਵਿੱਚੋਂ ਕਿਸੇ ਨੇ ਨਹੀਂ ਦੇਖਿਆ ਉਹਨਾਂ ਨੂੰ। ਨਹੀਂ ਦੇਖਿਆ ਕਿਸੇ ਨੇ ਵੀ, ਪਰ ਦਿਲ ਕੀਹਦਾ ਏ ਉਹ ਹੂਬਹੂ ਮੇਰੇ ਦਾਦੇ ਪੜਦਾਦੇ ਨਾਨੇ ਵਰਗੇ ਹੋਣਗੇ। ਉਹ ਆਮ ਇਨਸਾਨ ਨਹੀਂ ਸਨ, ਪਰ ਆਮ ਵਰਗੇ ਸਨ। ਉਹ ਕਦੇ ਵੀ ਖੁਦ ਨੂੰ ਰੱਬ ਨਹੀਂ ਸੀ ਅਖਵਾਉਂਦੇ। ਉਹ ਵੀ ਇਹੀ ਕਹਿੰਦੇ ਸਨ ਕਿ ਇਸ ਬ੍ਰਹਿਮੰਡ ਨੂੰ ਚਲਾਉਣ ਵਾਲਾ ਕੋਈ ਨਿਰੰਕਾਰ ਹੈ, ਜੋ ਕਿ ਨਿਰਵੈਰ ਹੈ। ਇਹਨਾਂ ਸਭ ਬਾਰੇ ਦੱਸਣ ਦੀ ਜ਼ਿਆਦਾ ਲੋੜ ਤਾਂ ਨਹੀਂ, ਕਿਉਂਕਿ ਗੁਰਬਾਣੀ ਵਿੱਚ ਸਭ ਪੜ੍ਹਦੇ ਸੁਣਦੇ ਨੇ। ਅਸੀਂ ਆਧੁਨਿਕ ਵੀ ਹੋ ਗਏ ਹਾਂ ਜਾਂ ਜਾਇਜ਼ਾ ਪੜ੍ਹ ਲਿਖ ਜ਼ਿਆਦਾ ਪੜ੍ਹ ਲਿਖ ਗਏ ਹਾਂ, ਇਸ ਲਈ ਸਭ ਕੁਝ ਜਾਣਦੇ ਹੀ ਹਾਂ, ਜ਼ਿਆਦਾ ਸਮਝਾਉਣ ਦੀ ਲੋੜ ਨਹੀਂ ਹੈ। ਉਹ ਲੋਕ ਕੁਝ ਖਾਸ ਪੜ੍ਹੇ ਲਿਖੇ ਨਹੀਂ ਸਨ। ਉਹਨਾਂ ਕੋਲ ਅੱਜ ਵਾਂਗ ਸੁੱਖ ਸਹੂਲਤਾਂ ਵੀ ਨਹੀਂ ਸਨ। ਸਾਡੇ ਕੋਲ ਬਹੁਤ ਨਾਲੋਂ ਵੀ ਬਹੁਤ ਕੁਝ ਹੈ। ਕਹਿੰਦੇ ਨੇ ਜਦੋਂ ਉਸ ਸਮੇਂ ਵਿੱਚ ਕਿਸੇ ਨੇ ਪਿੰਡ ਵਿੱਚ ਕਿਸੇ ਕੁੜੀ ਦਾ ਵਿਆਹ ਹੁੰਦਾ ਸੀ ਤਾਂ ਸਾਰੇ ਲੋਕ ਸਰਦਾ ਬਣਦਾ ਯੋਗਦਾਨ ਦਿੰਦੇ ਸੀ। ਭਾਵ ਉਹ ਪਿੰਡ ਦੀ ਧੀ ਨੂੰ ਆਪਣੀ ਧੀ ਸਮਝਦੇ, ਆਪਣੀ ਇੱਜ਼ਤ ਸਮਝਦੇ। ਅੱਜ ਦੇ ਅਸੀਂ ਆਧੁਨਿਕ ਲੋਕ ਸਿਰਫ ਆਪਣੀ ਭੈਣ ਨੂੰ ਭੈਣ ਸਮਝਦੇ ਹਾਂ। ਇਸ ਤੋਂ ਇਲਾਵਾ ਹਰ ਕੁੜੀ ਵਿੱਚ ਵਹੁਟੀ ਦੀ ਭਾਲ ਕਰਦੇ ਹਾਂ ਜਾਂ ਗੰਦੀ ਸੋਚ ਦਾ ਪ੍ਰਗਟਾਵਾ ਹੋਰ ਕਿਸੇ ਢੰਗ ਨਾਲ ਕਰਦੇ ਹਾਂ। ਫਿਰ ਆਧੁਨਿਕ ਉਹ ਲੋਕ ਹੋਏ ਜਾਂ ਫਿਰ ਅਸੀਂ ਹਾਂ, ਇਹ ਸਵਾਲ ਹੈ ਇੱਕ। ਚਲੋ ਕੋਈ ਨਾ, ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਪਰ ਇੱਕ ਹੋਰ ਸਵਾਲ ਹੈ ਕਿ ਤੁਸੀਂ ਆਧੁਨਿਕ ਬਹੁਤ ਹੋਣ ਦੇ ਬਾਵਜੂਦ ਜ਼ਾਰ-ਜ਼ਾਰ ਕਰਦੇ ਫਿਰਦੇ ਆਪਣੀ ਭੈਣ ਜਾਂ ਧੀ ਨਾਲ ਵੀ ਹੁੰਦੇ ਹੋ। ਚਲੋ ਇਹ ਸ਼ਬਦ ਵੀ ਮੰਨਦੇ ਹਾਂ ਨਾਰਮਲ ਹੈ, ਪਰ ਕੀ ਅਸੀਂ ਆਧੁਨਿਕ ਹੋਣ ਦੇ ਬਾਵਜੂਦ ਆਪਣੀ ਭੈਣ ਜਾਂ ਧੀ ਨਾਲ ਸਰੀਰਕ ਸੰਬੰਧਾਂ ਤੇ ਗੱਲ ਕਰ ਸਕਦੇ ਹੋ? ਮੈਂ ਅਖਬਾਰਾਂ ਤੇ ਨਿਊਜ਼ ਚੈਨਲਾਂ ਤੇ ਇਸ ਵਾਰ ਐਡ ਦੇਖੀਆਂ ਕਿ ਇਹਨਾਂ ਚੀਜ਼ਾਂ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਦੁਨੀਆ ਵਿੱਚ ਕ੍ਰਾਈਮ ਬਹੁਤ ਵੱਧ ਗਿਆ ਹੈ। ਇਸ ਨਾਲ ਹੀ ਇਸ ਤੇ ਠੱਲ੍ਹ ਪਾਈ ਜਾ ਸਕਦੀ ਹੈ।
ਪਰ ਪੁਰਾਣੇ ਸਮੇਂ ਵਿੱਚ ਤਾਂ ਅਜਿਹਾ ਕੁਝ ਨਹੀਂ ਸੀ। ਉਹ ਤਾਂ ਹਰ ਕਿਸੇ ਦੀ ਧੀ, ਭੈਣ ਦੀ ਬਹੁਤ ਇੱਜ਼ਤ ਕਰਦੇ ਸਨ। ਕ੍ਰਾਈਮ ਵੀ ਹੋਵੇਗਾ, ਪਰ ਅੱਜ ਵਾਂਗ ਨਹੀਂ ਹੋਏਗਾ। ਕਿਸੇ ਨੂੰ ਭੈਣ ਕਹਿ ਦੇਣ ਦਾ ਮਤਲਬ ਹੁੰਦਾ ਹੈ ਜਿਵੇਂ ਤੁਹਾਡੀ ਅਸਲੀ ਭੈਣ ਹੈ, ਉਸ ਤਰ੍ਹਾਂ ਸਮਝਣਾ। ਉੱਪਰੋਂ ਉੱਪਰੋਂ ਭੈਣ ਕਹਿ ਕੇ ਚੰਗੇ ਬਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਨਾਲੋਂ ਚੰਗਾ ਹੈ ਤੁਸੀਂ ਭੈਣ ਵਾਲਾ ਰਿਸ਼ਤਾ ਰੱਖੋ ਹੀ ਨਾ। ਅਸਲੀ ਭੈਣ ਨੂੰ ਹੀ ਭੈਣ ਨਾ ਸਮਝੋ, ਸਗੋਂ ਦੂਜੇ ਦੀ ਭੈਣ ਨੂੰ ਵੀ ਤੁਹਾਡੀ ਭੈਣ ਹੀ ਹੈ, ਇਹ ਸੋਚ ਰੱਖੋ। ਜੇਕਰ ਨਹੀਂ ਇੱਜ਼ਤ ਦੇ ਸਕਦੇ ਇਸ ਰਿਸ਼ਤੇ ਨੂੰ ਤਾਂ ਇੱਕ ਰਿਸ਼ਤਾ ਦੋਸਤ ਵਾਲਾ ਵੀ ਹੁੰਦਾ ਹੈ, ਉਹ ਪਾਕ ਰਿਸ਼ਤਾ ਵੀ ਰੱਖਿਆ ਜਾ ਸਕਦਾ ਹੈ, ਪਰ ਦੋਗਲਾਪਣ ਨਾ ਰੱਖੋ। ਮੇਰੇ ਕਹਿਣ ਦਾ ਭਾਵ ਹੈ ਕਿ ਜਿੰਨੀ ਦੇਰ ਗੰਦ ਸਾਡੀ ਸੋਚ ਵਿੱਚੋਂ ਨਹੀਂ ਨਿਕਲ ਸਕਦਾ, ਕੋਈ ਵੀ ਸੈਨੀਟਾਈਜ਼ ਇਸ ਨੂੰ ਸਾਫ਼ ਨਹੀਂ ਕਰ ਸਕਦਾ। ਇਸ ਲਈ ਆਪਣੇ ਕਿਰਦਾਰ ਨੂੰ ਹਰ ਸਾਹਮਣੇ ਨੰਗਾ ਨਾ ਕਰੋ, ਢਕਿਆ ਰਹਿਣ ਦਿਓ। ਇਹ ਕਹਾਣੀ ਕੌਰ ਜਸ਼ਵੰਤ ਦੀ ਰਚਨਾ ਬਾਰ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ Subscribe ਜ਼ਰੂਰ ਕਰੋ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।